Good morning FitnessClubPatiala। Good morning. ਅੱਜ ਬਹੁਤ ਹੀ ਚੰਗਾ ਲੱਗ ਰਿਹਾ ਹੈ ਪਰਿਵਾਰ ਨਾਲ ਮਿਲ ਕੇ, ਤੇ ਅੱਜ ਸਾਡੇ ਪਰਿਵਾਰ ਦੇ ਧਰਮਚੰਦ ਜੀ ਦੇ ਜਨਮ ਦਿਨ ਤੇ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ। Happy birthday DharamChandji। DharamChandji ਇੱਕ ਸਾਧਾਰਨ ਵਿਅਕਤੀ ਨੇ ਤੇ ਬਹੁਤ ਉੱਚੀ ਸੋਚ ਦੇ ਮਾਲਕ ਨੇ ਤੇ ਹਮੇਸ਼ਾ ਹੀ ਕਲੱਬ ਲਈ ਚੰਗਾ ਸੋਚਣ ਵਾਲੇ ਤੇ ਲੋਕਾਂ ਨੂੰ ਫਿਟਨੈਸ ਲਈ ਜਾਗਰੂਕ ਕਰਨ ਵਾਲੇ। ਤੁਸੀਂ ਦੇਖ ਰਹੇ ਹੋ ਪਰਿਵਾਰ ਕਿੰਨਾ ਫਿੱਟ ਹੈ। ਇੱਕ ਵਾਰ ਫਿਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਬਾਰਾਦਰੀ ਗਾਰਡਨ ਵਿੱਚ ਇਸ ਕਲੱਬ ਵਿੱਚ ਜਿਹੜੀ ਵੀ ਕੋਈ ਖੁਸ਼ੀ ਹੁੰਦੀ ਹੈ ਘਰ ਪਰਿਵਾਰਾਂ ਦੀ, ਉਹ ਇੱਥੇ ਸੈਲੀਬ੍ਰੇਸ਼ਨ ਮਨਾਇਆ ਜਾਂਦਾ, ਸੈਲੀਬ੍ਰੇਟ ਕੀਤਾ ਜਾਂਦਾ ਹੈ। ਇਹ ਅੱਜ ਤੁਸੀਂ ਵੀ ਬਾਰਾਦਰੀ ਗਾਰਡਨ ਵਿੱਚ ਇੱਥੇ ਆ ਕੇ ਆਪਣੇ ਸਿਹਤ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ ਤੇ ਇਹਦਾ ਪ੍ਰਚਾਰ ਵੀ ਕਰ ਸਕਦੇ ਹੋ। ਤੇ ਤੁਹਾਡੇ ਲਈ ਇੱਕ ਮੈਂ ਇਹ ਛੋਟੀ ਜਿਹੀ ਸ਼ਾਇਰੀ ਕਹਿਣਾ ਚਾਹਾਂਗਾ, ਇਜਾਜ਼ਤ ਹੈ ਜੀ? ਤੇਰੇ ਲਈ ਦੁਆਵਾਂ ਜਿੱਥੇ ਰਹਿਣ ਸਦਾ ਮੰਗਦੇ। ਆਪਾਂ ਸਾਰੇ ਜਿਹੜੇ ਇਹਨਾਂ ਲਈ ਦੁਆਵਾਂ ਵਿਸ਼ ਦੇ ਰਹੇ ਆ, ਉਹਨਾਂ ਵਾਸਤੇ ਹੈ, ਤੇ ਇਹਨਾਂ ਵਾਸਤੇ ਤਾਂ ਰੱਬ ਲੰਬੀ ਉਮਰਾਂ ਕਰੇ ਜੀ, ਤਰੱਕੀਆਂ ਦੇਵੇ ਇਹਨਾਂ ਨੂੰ ਖੂਬ। ਤੇਰੇ ਲਈ ਦੁਆਵਾਂ ਜਿੱਥੇ ਰਹਿਣ ਸਦਾ ਮੰਗਦੇ, ਜਿਉਂਦੀ ਉਹਨਾਂ ਦੀ ਰੱਬਾ ਰੰਗ ਵਿੱਚ ਰੰਗ ਦੇ, ਖੁਸ਼ੀਆਂ ਦੇ ਪਿਆਲੇ ਉਹ ਭਰ ਭਰ ਕੇ ਪੀਂਦੇ ਰਹਿਣ, ਜਿੰਦੇ ਰਹਿਣ ਉਹ ਰੱਬਾ ਜਿਹੜੇ ਤੇਰੇ ਚਾਹਣ ਦੇ, ਜਿੰਦੇ ਰਹਿਣ ਉਹ ਰੱਬਾ ਤੇਰੇ ਚਾਹਣ ਦੇ ਕਰਦੇ। ਸੋ ਹੈਪੀ ਬਰਥਡੇ ਸਾਡੇ ਧਰਮਚੰਦ ਜੀ ਨੂੰ। ਤੋਂ ਇੱਕ ਵਾਰ ਜਿਹੜੇ ਸਾਰੇ ਗਰੁੱਪ ਦੇ ਮੈਂਬਰ ਇੱਥੇ ਨਾਲ ਮੇਰੇ ਖੜੇ ਨੇ, ਇਹ ਹੈਪੀ ਵਰਮਾ ਜੀ, ਅ, ਸਾਡੇ ਸੋਨੀਆ ਵਰਮਾ ਜੀ, ਅਮਨ ਬਾਂਸਲ ਜੀ, ਰਾਜੀਵ ਵਰਮਾ ਜੀ, ਰੁਪਿੰਦਰ ਗੋਸਵਾਮੀ ਜੀ, ਨੀਲੂ ਜੀ, ਵੰਦਨਾ ਜੀ, ਤੇ ਆਪਾਂ ਹੋਰ ਸਾਰੇ ਜਿਨ੍ਹਾਂ ਦੇ ਸ਼ਾਇਦ ਮੈਂ ਨਾਮ ਤੋਂ ਜਾਣੂ ਨਹੀਂ ਆ, ਰੁਪਿੰਦਰ ਜੀ, ਇਹ ਸਾਰੇ ਆਪਾਂ ਮਿਲ ਕੇ, ਪਰਮਿੰਦਰ ਜੀ, ਪਰਮਿੰਦਰ ਜੀ। ਸੋ ਚਲੋ ਇਹ ਦਿਲ ਹੋਣਾ ਚਾਹੀਦਾ, ਦੇਖੋ ਸਾਫ, ਇਹ ਨਾਮ ਤਾਂ ਸਾਰਿਆਂ ਨੂੰ ਪਤਾ, ਤੁਸੀਂ ਇਹ ਬਾਰਾਦਰੀ ਦੇ ਸਿਤਾਰੇ ਹੋ ਜੀ ਸਾਰੇ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਰਿਆਂ ਨੇ ਮੈਨੂੰ ਇੱਥੇ ਸੱਦਿਆ। ਜੇ ਸਪੀਚ ਚੰਗੀ ਲੱਗੀ ਹੋਵੇ, ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰ ਸਕਦੇ ਹਾਂ ਜੀ ਆਪਾਂ। Happy birthday sir.
Happy birthday.
बार बार दिन ये आए, बार बार दिल ये गाए, बार बार दिल ये आए, बार बार दिल ये गाए, तू जिए हजारों साल, ये मेरी है आरज़ू। Happy birthday to you, happy birthday to DharamChandji, happy birthday to you. ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।